ਹਾਂਜੀ ਮਿੱਤਰੋ, ਆਪਾਂ ਲੱਗੇ ਤੂੜੀ ਵਾਲੀ ਦੀ ਰਿਪੇਅਰ ਕਰਨ। ਅੱਜ ਕਰਦੇ ਆਪਾਂ ਰਿਪੇਅਰ ਤੂੜੀ ਵਾਲੀ ਮਸ਼ੀਨ ਦੀ। ਕੇ ਐਸ ਮਸ਼ੀਨ ਆਪਣੇ ਲਈ ਤੂੜੀ ਵਾਲੀ। ਬਣੇ ਰਹੋ ਬਲੌਗ ਦੇ ਨਾਲ। ਉਧਰ ਖੜੀਆਂ ਮਸ਼ੀਨਾਂ ਆਪਣੀਆਂ। ਆਪਾਂ ਇਹਦਾ ਕਰਦਾ ਕੰਮ ਦੋ ਦਿਨਾਂ 'ਚ ਮਸ਼ੀਨ ਹੁਣ ਧੋਣੇ ਆਪਾਂ ਇਹਨੂੰ। ਲੈ ਆ ਬੱਬੂ ਪਾਈਪ। ਆਪਾਂ ਨਵੀਂ ਲਿਆਂਦੀ ਜੀ ਮਸ਼ੀਨ ਦੋ ਹਜ਼ਾਰ ਛੇ ਮਾਡਲ। ਅੱਜ ਧੋ ਕੇ ਇਹਦੀ ਰਿਪੇਅਰ ਕਰਦੇ ਆਂ। ਲਿਆ ਬੱਬੂ ਟਰੈਟ
ਰੈਡ ਬਸ ਤੂੰ ਲੈ ਜਾ, ਤੂੰ ਮੈਂ ਤੈਨੂੰ ਖਵਾ ਦੇਣਾ ਨਾ।
ਟਰੈਟ ਤਾਂ ਲਿਆ, ਧੋ ਕੇ ਲਿਆਵਾਂਗੇ ਇਹਨੂੰ। ਧੋ ਕੇ ਆਪਾਂ ਕਰਾਂਗੇ ਰਿਪੇਅਰ ਇਹਦੀ। ਥੋੜ੍ਹਾ ਜਿਹਾ ਕੰਮ ਫਰ ਫਰ ਪਰ ਲਵਾਤੀ ਦੀ ਆਪਾਂ ਨੇ ਇਹਦੇ। ਕੱਲੇ ਗੈਡ ਡਰਮ ਦੇ ਬਲੇਡ ਬਦਲਣੇ ਨੇ, ਗੇਅਰ ਦਾ ਕੰਮ ਕਰਤਾ ਸੀ, ਪਰ ਰੀਲ ਰੂਲ ਸਾਰੀ ਬੁਸ਼ ਡਾਊਨ ਨੇ, ਬੁਸ਼ ਪਾ ਦਾਂਗੇ ਪਰ ਰੀਲ ਦੇ ਕੱਲੇ। ਬਾਕੀ ਓਕੇ ਆ ਕੰਮ ਇਹਦਾ। ਮਸ਼ੀਨਾਂ ਆਪਣੀਆਂ ਤਿਆਰ ਹੀ ਨੇ ਉਹ ਤਾਂ ਦੋਨੇ। ਬਾਪੂ ਗਿਆ ਟਰੈਕਟਰ ਲੈਣ। ਹਾਂਜੀ ਬਾਬਿਓ, ਆਪਾਂ ਲੱਗ ਗਏ ਮਸ਼ੀਨ ਧੋਣ ਆਪਣੀ। ਆਹ ਦੇ ਪਿਆ ਓਏ। ਮਸ਼ੀਨ ਧੋ ਕੇ ਰਿਪੇਅਰ ਕਰਾਂਗੇ। ਲੈ ਪਾ ਬਾਲਟੀ 'ਚ ਥੋੜਾ ਜਿਹਾ।
ਆ ਲਾ ਤੂੰ ਤੇਰੇ
ਲੈ ਮਸ਼ੀਨ ਧੋ ਕੇ ਰਿਪੇਅਰ ਕਰਾਂਗੇ। ਸ਼ੈਂਪੂ ਸ਼ੈਂਪੂ ਪਾਉਣੇ ਆਪਾਂ, ਸਰਫ ਸਰਫ ਚਮਕਾ ਦਾਂਗੇ ਅੱਜ ਇਹਨੂੰ। ਹੈ ਬਾਬੂ, ਖੜ ਜਾ, ਆਪਣਾ ਕਰ ਲਾ ਪਾਣੀ ਉੱਤੇ ਪੈਂਦਾ। ਆਓ ਕੱਢਣਾ ਦੀ ਓਏ ਟਾਪਾ ਦਾਣਿਆਂ ਦਾ।
ਗਾਣਾ ਕਿੱਥੇ ਕਰਵਾ ਦੇ।
ਮੈਂ ਸ਼ੈਂਪੂ ਪਾਉਣਾ, ਸਰਫ। ਆਹ ਸਟicker ਜਿਹਦੇ ਦੁਬਾਰੇ ਲਵਾਏ ਤੀ ਕਾਏ ਹੋ ਗਏ?
ਇਹ ਉਹਦੇ ਨਾਲ ਹੋ ਗਈ ਕਾਲ ਤੋਂ ਫੜ ਗਏ।
ਕਾਹਦੇ ਨਾਲ? ਧੋਤੀ ਨੀ ਨਾ?
ਧੋਤੀ ਕਿਉਂ ਉਹਦੀ ਤਰਪਾਲ ਪਾਈ ਦੀ ਕਾਲੀ
ਕੀ ਕਈ ਵਾਰ ਧੋਤੀ ਆਪਣੇ ਮਸ਼ੀਨ ਇਹ?
ਠੀਕ ਕਰਾਉਣੀ ਸੀ।
ਦੋ ਵਾਰ ਧੋਤੀ ਹੋ ਜਿੱਦਾਂ ਲਿਆਂਦੀ ਆ।
ਤਿੰਨ ਚਾਰ ਵਾਰੀ।
ਚਾਰ ਵਾਰੀ ਧੋਤੀ ਆ ਬਈ ਅਸੀਂ ਆਹ ਮਸ਼ੀਨ ਜਿੱਦਾਂ ਲਿਆਂਦੀ, ਦੋ ਹਜ਼ਾਰ ਸੱਤ ਮਾਡਲ ਆ। ਹਾਂਜੀ ਮਿੱਤਰੋ, ਆਪਾਂ ਧੋਤੀ ਮਸ਼ੀਨ ਆਪਣੀ, ਧੋਤੀ ਆਪਾਂ, ਚਮਕਦੀ ਆ ਸ਼ੀਸ਼ੇ ਵਾਂਗੂ ਹੁਣ। ਪਹਿਲਾਂ ਮੰਗੈਲੀ ਜਿਹੀ ਹੋਈ ਪਈ ਤੀ, ਆਹ ਸਟicker ਖਰਾਬ ਹੋ ਗਏ ਤੇ।
ਧੋਣ ਨਾਲ ਬਹੁਤ ਫਰਕ ਪੈ ਜਾਂਦਾ। ਬੱਬੂ ਲੱਗਿਆ ਡਰਮ ਚੋਂ ਧੋਣ। ਕਿੰਨਾ ਕੁ ਰੇਤਾ ਵਿੱਚ ਓਏ?
ਤੇਰਾਂ
ਬਲੇਡ ਦਾ ਇੱਕ ਇੱਕ ਲਾਈਨ ਬਦਲਣੀ ਪਊ ਹਨਾ?
ਚਾਰ ਨਹੀਂ ਬਦਲਣੀ।
ਹੈ?
ਤੇਰਾਂ ਦਾ ਪਾਸਾ ਤਾਂ ਬਦਲਣੀ ਸੀ।
ਪਾਸਾ ਦਾ ਬਦਲਣਾ ਪਊ ਹਨਾ?
ਹੂੰ।
ਧੋ ਦੇ ਮਾਰ ਕੇ। ਲੱਗ ਰਿਹਾ ਬੱਬੂ ਰੰਗ ਨਖੇਰ ਤਾਂ ਅੱਜ ਦਾ ਬੱਬੂ ਨੇ। ਕਿਉਂ ਬੱਬੂ, ਚਮਕਾਤੀ?
ਹੂੰ। ਹੂੰ।
ਟਮਾਟਰੀ ਮਗਰ K S C ਜੱਚਦੀ ਆ ਊਂ ਲਾਲ ਰੰਗ ਦੀ। ਬੈਰਿੰਗ ਬੂਰਿੰਗ ਜਿਹੜਾ ਗਰੀਸ ਆ ਗਿਆ, ਓਕੇ ਆ। ਗੇਅਰ ਗੂਰ ਦਾ ਆਪਣਾ ਕੰਮ, ਰਿਵਰ ਰੂਲ ਦਾ, ਪੱਖੇ ਪੁੱਖਿਆਂ ਦੇ ਫਰ ਆਪਾਂ ਪਰ ਲਵਾ ਦੇ ਦੀਏ। ਜਿਹੜਾ ਥੋੜਾ ਬਹੁਤਾ ਰਹਿੰਦਾ ਕੰਮ ਆਪਾਂ ਕਰ ਲਾਂਗੇ। ਦੋ ਹਜ਼ਾਰ ਸੱਤ ਮਾਡਲ ਮਸ਼ੀਨ ਆਪਣੀ, ਨਾਲ ਦਾ ਰੰਗ ਹਲੇ। ਬਸ ਥੋੜੀ ਰਹਿ ਗਿਆ ਹੁਣ ਤਾਂ ਕੰਮ। ਬਸ ਧੋ ਕੇ ਅੱਜ ਇਹਦੇ ਬਲੇਡ ਬਦਲਦੇ ਆ। ਫੋਰਮੈਨ ਆਪਣੇ ਵਾਲਿਆਂ ਨੂੰ ਕਰਦੇ ਆ ਫੋਨ ਵੀ ਆ ਜਾਓ, ਇੱਕ ਮਸ਼ੀਨ ਹੋਰ ਰਹਿੰਦੀ ਆਪਣੀ ਰਿਪੇਅਰ ਕਰਨੀ। ਕੱਲ ਨੂੰ ਕਰ ਦਾਂਗੇ ਇਹਦਾ ਕੰਮ ਓਕੇ, ਆਪਾਂ ਕੰਪਲੀਟ ਕਰਕੇ ਖੜਾ ਜਾਂਗੇ ਇਹਨੂੰ। ਆ ਕੇ ਬਸ ਚਲਾਉਣੀ ਹੋਊਗੀ।